ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਅੱਗੇ ਹੋ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਈ ਜੀ ਆਪਾਂ ਨਵੇਂ ਜਾਨਵਰ ਲੈ ਕੇ ਆਏ ਸੀ ਆਪਣੇ ਦੋਸਤ ਕੋਲੋਂ, ਲੱਕੇ ਤੇ ਨਕਾਬਪੋਸ਼, ਠੀਕ ਹੈ। ਤੇ ਬਾਕੀ ਉਹ ਤੁਹਾਨੂੰ ਮੈਂ ਦਿਖਾਉਣਾ ਵਾ, ਤੇ ਬਾਕੀ ਆਪਾਂ ਇੱਕ ਇੱਕ ਕਰਕੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਠੀਕ ਹੈ। ਇੱਕ ਇੱਕ ਮਤਲਬ ਜੋੜਾ ਕਿਹਦੇ ਨਾਲ ਕਿਹਦੇ ਨਾਲ ਨਹੀਂ ਲੱਗਾ, ਉਹ ਵੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਇਕੱਠੇ ਜਾਨਵਰ ਦਿਖਾਣਾ ਤੁਹਾਨੂੰ, ਠੀਕ ਹੈ। ਆਹ ਦੇਖ ਲਓ, ਆਪਾਂ ਵਿਚਾਲੜੇ ਖੁੱਡੇ ਦੇ ਵਿੱਚ ਇੱਕ ਵਾਰੀ ਛੱਡ ਤੇ, ਕਿਉਂਕਿ ਆਪਣੇ ਕੋਲੇ ਵਿਹਲਾ ਫਿਰਦਾ ਸੀ, ਠੀਕ ਹੈ। ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹਾਂ ਵੀ ਕਿਵੇਂ ਦੇ ਲੱਗੇ ਜਾਨਵਰ। ਉਹ ਨਕਾਬਪੋਸ਼ ਥੋੜ੍ਹਾ ਜ਼ਿਆਦਾ ਘੈਂਟ ਲੱਗੀ ਜਾਂਦਾ ਜਿਹੜਾ ਉਹ ਬੈਠਾ ਹਨਾ। ਤੇ ਬਾਕੀ ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਵੀ ਖੁੱਡੇ ਦੇ ਵਿੱਚ ਛੱਡਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਉਹ ਵੀ। ਤੇ ਬਾਕੀ ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ, ਠੀਕ ਹੈ। ਤੇ ਹੁਣ ਆਪਾਂ ਪਹਿਲਾਂ ਇੱਕ ਇੱਕ ਜੋੜਾ ਲੈ ਕੇ ਚੱਲਦੇ ਹਾਂ ਖੁੱਡੇ ਦੇ ਵਿੱਚ ਤੇ ਤੁਹਾਨੂੰ ਉਹ ਦਿਖਾਉਣਾ ਮੈਂ, ਠੀਕ ਹੈ। ਤੇ ਬਾਕੀ ਜਿਹੜੇ ਆਪਣੇ ਦੂਸਰੇ ਦੋ ਜੋੜੇ ਆਪਾਂ ਨਵੇਂ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ ਕਿਹੜੇ ਲਾਵਾਂਗੇ, ਠੀਕ ਹੈ। ਬਾਕੀ ਥੋੜ੍ਹੀ ਜਿਹੀ ਉਹਦੇ ਨਾ ਗੇਟ ਦੀ ਦਿੱਕਤ ਆਈ ਜਾਂਦੀ ਆ, ਆਪਾਂ ਵੱਡਾ ਉਹ ਲਿਆਏ ਆ, ਮਤਲਬ ਦੋ ਰੱਖਣੇ ਵਾਲਾ ਪਿੰਜਰਾ ਲਿਆਏ ਆ, ਉਹ ਥੋੜ੍ਹੀ ਜਿਹੀ ਦਿੱਕਤ ਆਈ ਜਾਂਦੀ, ਇਹ ਤੋਂ ਬਾਅਦ ਆਪਾਂ ਲਾ ਦਾਂਗੇ, ਠੀਕ ਹੈ। ਤੇ ਪਹਿਲਾਂ ਤਾਂ ਤੁਹਾਨੂੰ ਆ ਇੱਕ ਇੱਕ ਕਰਕੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਫਿਰ ਦਿਖਾਉਣੇ ਅੱਗੇ ਕਰਦੇ ਹਾਂ ਗੱਲਬਾਤ, ਠੀਕ ਹੈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਤੇ ਲਓ ਜੀ, ਆ ਗਏ ਆਪਣੇ ਲੱਕੇ ਦੋਨੇ ਜੋੜੇ, ਇਹ ਜੋੜਾ ਬਲੈਕ ਦਾ ਦੋਨਾਂ ਦਾ, ਠੀਕ ਹੈ। ਬਾਕੀ ਮੈਂ ਭੁੰਜੇ ਤਾਂ ਨਹੀਂ ਛੱਡ ਸਕਦਾ ਕਿਉਂਕਿ ਇਹ ਕੱਲ੍ਹ ਹੀ ਰਾਤ ਨੂੰ ਲਿਆਂਦੇ ਆਪਾਂ ਹਨਾ, ਕਿਉਂਕਿ ਹਜੇ ਜਗ੍ਹਾ ਜੁਗਾ ਪਛਾਣਨਗੇ, ਫਿਰ ਆਪਾਂ ਬਾਹਰ ਖੁੱਲ੍ਹੇ ਛੱਡ ਦਿਆ ਕਰਾਂਗੇ। ਇਹਨੂੰ ਆਪਾਂ ਪਿੰਜਰੇ ਦੇ ਵਿੱਚ ਛੱਡਦੇ ਹਾਂ, ਤੁਹਾਨੂੰ ਦਿਖਾਉਣੇ ਆ। ਆ ਜਾਓ ਫਿਰ ਛੱਡਦੇ ਹਾਂ, ਠੀਕ ਹੈ। ਹੁਣ ਚੱਲ ਬਈ, ਇੱਥੋਂ ਥੋੜ੍ਹੇ ਵਧੀਆ ਕਲੈਰਿਟੀ ਆ ਜੂਗੀ ਦੋਨਾਂ ਦੀ, ਹਾਂ ਵੀ ਪਤਾ ਚੱਲ ਜੂਗਾ। ਆਹ ਆਹ ਮੇਲ ਆ, ਆਹ ਫੀਮੇਲ ਆ, ਠੀਕ ਹੈ। ਉਹ ਜਿਹੜੇ ਆਪਣੇ ਦੋਸਤ ਕੋਲੇ ਸੀ ਨਾ, ਉਹਦੇ ਕੋਲੇ ਨਾ ਬੱਚੇ ਨਹੀਂ ਕੱਢਦੇ ਪਏ ਸੀਗੇ, ਤੇ ਉਹ ਕਹਿੰਦਾ ਤੂੰ ਲੈ ਕੇ ਜਾ, ਮੈਨੂੰ ਬੱਚੇ ਕਢਵਾ ਕੇ ਦੇ। ਤੇ ਨਾਲੇ ਆਪਾਂ ਬਾਕਸ ਲਿਆਏ ਆ ਆਪਦੇ ਵਾਸਤੇ, ਮਤਲਬ ਹਨਾ ਬੱਚੇ ਕਢਾਉਣ ਵਾਸਤੇ, ਇੱਕ ਰੱਖਣਾ ਨੀਚੇ ਇੱਕ ਉੱਪਰ ਆ, ਠੀਕ ਹੈ। ਅੱਲੇ ਸਿੱਜੜ ਪਹਿਲਾਂ ਹੀ ਆ ਜਾਂਦੇ, ਨਵੀਂ ਕੋਈ ਹੁੰਦੀ ਆ ਨਾ ਚੀਜ਼ ਪਹਿਲਾਂ ਆਣ ਕੇ ਦੇਖਦੇ ਆਪਣੇ। ਇਹ ਆਪਾਂ ਸੇਲ ਕਰਨੇ ਆ, ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਆਪਣੀ ਆ ਸਿੱਜੜੀ ਸੂਣ ਵਾਲੀ ਆ, ਠੀਕ ਹੈ। ਆਹ ਵਾਲੀ ਜਿਹੜੀ ਆਹ ਫੱਟੀ ਵਿਚਾਲੇ, ਮੇਰੇ ਹਿਸਾਬ ਨਾਲ ਸੂਪ ਹੀ ਹੋਣੀ, ਇਹ ਨਹੀਂ ਹਜੇ ਕਨਫਰਮ ਨਹੀਂ ਗਾ ਮੈਨੂੰ ਪੱਕਾ। ਉੱਦਣ ਮੋਟੀ ਸੀ, ਹੁਣ ਪਤਲੀ ਹੋ ਗਈ ਹੈ ਵੈਸੇ ਇੱਕ ਵਾਰੀ ਤਾਂ। ਬਾਕੀ ਆਹ ਜੋੜਾ, ਠੀਕ ਹੈ, ਤੇ ਇੱਕ ਜੋੜਾ ਹੋਰ ਆ, ਉਹ ਵੀ ਲਿਆਉਣਾ ਤੁਹਾਨੂੰ, ਉਹ ਵੀ ਦਿਖਾਉਣਾ, ਠੀਕ ਹੈ ਮੈਂ ਲਿਆ ਕੇ। ਹੁਣ ਇਹਨਾਂ ਦਾ ਮਤਲਬ ਆਪਾਂ ਉਹ ਸਿਸਟਮ ਹੈਗਾ ਪੁਰਾਣਾ ਸਿੱਜੜ ਵਾਲਾ ਖੁੱਡਾ, ਠੀਕ ਹੈ, ਗਰਗੋਸ਼ਾਂ ਵਾਲਾ, ਉਹ ਮਿੱਟੀ ਬਰਾਬਰ ਪੱਧਰ ਕਰਕੇ ਉਹਦੇ ਵਿੱਚ ਛੱਡ ਦਾਂਗੇ, ਠੀਕ ਹੈ। ਸਿੱਜੜ ਦਾ ਆਪਣੇ ਚੌਵੀ ਘੰਟੇ ਖੁੱਲ੍ਹੇ ਹੀ ਰਹਿੰਦੇ, ਖੁੱਡਿਆਂ 'ਚ ਤਾਂ ਜਾਂਦੇ ਹੀ ਨਹੀਂ ਹਨਾ। ਚੱਲ ਇਹਨਾਂ ਦੀ ਬਰੀਡਿੰਗ ਕਰਾਵਾਂਗੇ, ਨਾਲ ਇੱਕ ਅੱਧਾ ਜੋੜਾ ਆਪਾਂ ਰੱਖ ਲਾਂਗੇ ਸ਼ੌਂਕ ਵਾਸਤੇ। ਆ ਜਾ ਵੀ ਤੂੰ ਸਾਈਡ 'ਤੇ, ਉਹ ਦੂਜੇ ਨੂੰ ਵੀ ਦੇਖ ਲਈਏ।
ਆ ਜਾ। ਲਓ ਹੁਣ ਦੇਖੋ, ਬਾਕੀ ਹੈ ਤਾਂ ਸਿਰਾ ਚੀਜ਼ ਆ ਹਨਾ। ਬਾਕੀ ਇਹ ਉਹਦੇ ਵਾਸਤੇ ਆ, ਸ਼ੌਂਕ ਵਾਸਤੇ, ਆਪਾਂ ਕੀ ਕਹਿ ਸਕਦੇ ਆ, ਫੈਂਸੀ ਕਬੂਤਰ ਇਹ ਉਹਨਾਂ 'ਚ ਆ ਜਾਂਦੇ ਆ ਯਾਰ। ਬਾਕੀ ਮੈਂ ਕਿਹਾ ਚੱਲ ਇੱਕ ਵਾਰੀ ਰੱਖ ਕੇ ਦੇਖ ਲਈਏ ਹਨਾ, ਆਪਾਂ ਨੂੰ ਕੀ ਫਾਇਦਾ ਹੁੰਦਾ ਇਹਦਾ। ਤੇ ਬਾਕੀ ਹੁਣ ਆਪਾਂ ਇੱਕ ਹੋਰ ਜੋੜਾ ਲੈ ਕੇ ਆਉਣੇ, ਉਹ ਵੀ ਦਿਖਾਉਣੇ ਆ ਤੁਹਾਨੂੰ ਲਿਆ ਕੇ, ਠੀਕ ਹੈ, ਇਹਦੇ ਵਿੱਚ। ਤੇ ਲਓ ਬਈ, ਦੂਜੀ ਜੋੜੀ ਆਪਣੀ ਆ ਗਈ, ਠੀਕ ਹੈ। ਇਹਦਾ ਜਿਹੜਾ ਉਹ ਸੀਗਾ ਆਪਣਾ ਨਰ ਸੀ, ਉਹ ਮਰ ਗਿਆ ਸੀਗਾ, ਉਹਨੇ ਫਿਰ ਆ ਹੋਰ ਕਬੂਤਰ ਲਾਇਆ ਇਹਦੇ ਨਾਲ, ਠੀਕ ਹੈ। ਐਨੂੰ ਹੋ ਜਾ ਤੂੰ ਵੀ ਸਿੱਧਾ ਜਾ ਹੋ ਜਾ, ਇਹ ਪੂਛ ਹੀ ਕਰੀ ਜਾਂਦਾ ਅੱਗੇ ਪੂਰਾ ਤਾਂ ਵੇਖੀਏ ਇਹਨੂੰ। ਇਹ ਪੂੰਝਾਂ ਜ਼ਿਆਦਾ ਖਿਲਾਰਦੇ ਆ ਯਾਰ, ਇਹ ਉੱਡਦੇ ਉੱਡਦੇ ਘੱਟ ਹੀ ਆ, ਤੁਹਾਨੂੰ ਪਤਾ ਹੀ ਹੈ ਜਿਹੜੇ ਵੀ। ਮੈਂ ਤਾਂ ਹੁਣ ਨਵੀਂ ਰੱਖਿਆ, ਬਾਕੀ ਇਹ ਛੱਤ ਤੇ ਚਲੇ ਜਾਂਦੇ ਉੱਡ ਕੇ, ਇੰਨਾ ਤਾਂ ਹੈਗਾ ਹੀ ਆ। ਬਾਕੀ ਜਿਹੜੇ ਆਪਣੇ ਦੋ ਦੂਸਰੇ ਕਬੂਤਰ ਆ, ਉਹ ਮਤਲਬ ਮੇਲ ਫੀਮੇਲ ਦੋਨੋਂ ਅਲੱਗ-ਅਲੱਗ ਆ, ਮਤਲਬ ਉਹ ਮੇਰੇ ਹਿਸਾਬ ਨਾਲ ਇਹਨਾਂ ਦਾ ਬੱਚਾ ਹੀ ਸੀਗਾ ਯਾਰ, ਜਿਹੜਾ ਇੱਕ ਬਲੈਕ ਆ ਤੇ ਇੱਕ ਨਕਾਬਪੋਸ਼ ਸੀ, ਉਹਦੇ ਨਾਲ ਦੀ ਕਬੂਤਰੀ ਪਤਾ ਨਹੀਂ ਉਹਨੇ ਮਾਰ ਲਈ, ਪਤਾ ਨਹੀਂ ਕੀ ਚੱਕਰ ਬਣਿਆ, ਇਹ ਨਹੀਂ ਹਜੇ ਪਤਾ ਆਪਾਂ ਨੂੰ, ਠੀਕ ਹੈ। ਉਹਦੇ ਨਾਲ ਦੀ ਆਪਾਂ ਕਬੂਤਰੀ ਲੈ ਆਵਾਂਗੇ ਨਕਾਬਪੋਸ਼, ਤੇ ਜੇ ਕਿਸੇ ਵੀਰ ਭਰਾ ਕੋਲੇ ਹੋਵੇ ਤੇ ਆਪਣੇ ਤੋਂ ਮਤਲਬ ਪੈਸੇ ਲੈ ਲਿਓ ਤੇ ਆਪਾਂ ਨੂੰ ਦੇ ਦਿਓ ਹਨਾ। ਜੇ ਕੋਈ ਨੇੜੇ ਤੇੜੇ ਦਾ ਆਪਣੇ ਮੁਕਤਸਰ ਕੋਲੇ ਹੈਗਾ ਤਾਂ ਬੰਦਾ, ਦੂਰ ਤੋਂ ਤਾਂ ਨਹੀਂ ਲਿਆਇਆ ਜਾਣਾ, ਠੀਕ ਹੈ। ਤੇ ਬਾਕੀ ਇਹਨੂੰ ਆਪਾਂ ਪਿੰਜਰੇ ਨੂੰ ਸੈੱਟ ਕਰਦੇ ਹਾਂ, ਮਤਲਬ ਦੂਰ ਉੱਥੇ ਰੱਖਦੇ ਹਾਂ। ਇਹਦੇ ਵਿੱਚ ਆਪਾਂ ਆਪਣੇ ਜਿਹੜੇ ਉੱਡਣ ਵਾਲੇ ਕਬੂਤਰ ਆ, ਉਹਨਾਂ ਦੇ ਆਪਾਂ ਜੋੜਾ ਲਾ ਕੇ ਹਨਾ ਬੱਚੇ ਕਢਾਵਾਂਗੇ। ਜਿਹੜੇ ਆਪਣੇ ਹਾਂ ਵੀ ਥੋੜ੍ਹੇ ਜਿਹੇ ਸੈੱਟ ਬੈਠੇ ਹਨਾ, ਵੀ ਜਿਹੜੇ ਆਪਾਂ ਹੁਣ ਅਲੱਗ ਪਾੜ ਕੇ ਲਾਉਣੇ, ਉਹ ਲਾਵਾਂਗੇ ਜੋੜੇ ਇਹਦੇ ਵਿੱਚ, ਤੇ ਤੋਂ ਬਾਅਦ ਪਿੰਜਰਿਆਂ ਦੇ ਵਿੱਚ ਛੱਡ ਦਾਂਗੇ ਜਦੋਂ ਇੱਕ ਝੋਲੀ ਆਪਾਂ ਇਹਦੇ ਵਿੱਚ ਕਢਾ ਲਈ, ਠੀਕ ਹੈ। ਤੇ ਜਿਹੜੇ ਆਪਣੇ ਦੂਸਰੇ ਦੋ, ਉਹਨਾਂ ਨੂੰ ਵੀ ਆਪਾਂ ਲਿਆ ਕੇ ਇਹਦੇ ਵਿੱਚ ਛੱਡ ਕੇ ਦਿਖਾਉਣਾ ਤੁਹਾਨੂੰ। ਤੇ ਇਹਨਾਂ ਨੂੰ ਪਹਿਲਾਂ ਖੁੱਡੇ ਦੇ ਵਿੱਚ ਛੱਡ ਆਈਏ ਆਪਾਂ, ਠੀਕ ਹੈ। ਲਓ ਜੀ, ਇੱਕ ਆ ਰਹਿ ਗਿਆ ਸੀ ਆਪਣੇ ਕੋਲੇ ਫੀਮੇਲ ਲੱਕੀ ਕਾਲੀ ਬਲੈਕ। ਇਹ ਖੜਦੀ ਬੜੀ ਉਹ ਜ਼ਬਰਦਸਤ ਆ ਯਾਰ, ਵੇਖੀ ਚੱਲੀਏ ਪੂਰੀ ਹੋ ਜਾਂਦੀ ਨਹੀਂ ਲੈ ਦੇਖੋ। ਤੇ ਆ ਆਪਣਾ ਨਕਾਬਪੋਸ਼ ਜਿਹੜਾ ਕੱਲਾ ਇੱਕ, ਇਹ ਘੈਂਟ ਜ਼ਿਆਦਾ ਲੱਗਦਾ ਪਿਆ ਨਾ, ਇਹਦਾ ਇੱਕ ਕਲਰ ਹੀ ਉਵੇਂ ਦਾ ਵਾ। ਇੱਕ ਵਾਈਟ ਹੁੰਦੇ, ਇੱਕ ਬਲੈਕ ਹੁੰਦੇ ਆ ਨਾ, ਉਹ ਮਹਿੰਗਾ ਜੋੜਾ ਬਹੁਤ ਆਉਂਦਾ ਵਾ। ਮੈਂ ਵੀਡੀਓ ਇੱਕ ਅੱਧੀ ਵਾਰੀ ਦੇਖੀ ਹੋਈ ਆ, ਉਹ ਬਹੁਤ ਮਹਿੰਗਾ ਹੁੰਦਾ ਵਾ। ਬਾਕੀ ਕਮੈਂਟ ਕਰਕੇ ਦੱਸਿਓ ਆਪਣੇ ਜਿਹੜੇ ਆ ਫੈਂਸੀ ਕਬੂਤਰ ਸਾਰਿਆਂ 'ਚੋਂ ਤੁਹਾਨੂੰ ਕਿਹੜਾ ਵਧੀਆ ਜੋੜਾ ਲੱਗਾ ਤੇ ਆ ਫੈ ਆਪਣਾ ਇਕੱਲਾ ਨਕਾਬਪੋਸ਼ ਸੋਹਣਾ ਲੱਗਾ, ਇਹ ਜ਼ਰੂਰ ਦੱਸਿਓ ਮੈਨੂੰ ਇੱਕ ਵਾਰੀ, ਠੀਕ ਹੈ। ਤੇ ਇਹਨਾਂ ਨੂੰ ਵੀ ਛੱਡਦੇ ਆ ਖੁੱਡੇ ਦੇ ਵਿੱਚ, ਤੇ ਬਾਅਦ 'ਚੋਂ ਆਪਾਂ ਜਿਹੜੇ ਆਪਾਂ ਜੋੜੇ ਲਾਉਣੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇਹਦੇ ਵਿੱਚ ਦੋ ਹਨਾ, ਥੋੜ੍ਹੀ ਜਿਹੀ ਇਹਦੀ ਨਾ ਕੁੰਡੀ ਜਿਹੀ ਆ ਟੁੱਟੀ ਪਈ, ਉਹ ਤੁਹਾਨੂੰ ਮੈਂ ਲਾ ਕੇ ਫੇਰ ਆਪਾਂ ਇਹਦੇ ਵਿੱਚ ਜੋੜੇ ਛੱਡਾਂਗੇ ਦੋ, ਤੇ ਉਹ ਜੋੜੇ ਤੁਹਾਨੂੰ ਮੈਂ ਦਿਖਾਊਂਗਾ ਕਿਹੜੇ ਆਪਾਂ ਛੱਡਾਂਗੇ, ਠੀਕ ਹੈ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਚੱਲ ਜੂਗਾ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ, ਠੀਕ ਹੈ। ਤੇ ਇਹਨਾਂ ਨੂੰ ਵੀ ਛੱਡ ਕੇ ਆਉਣੇ ਹੁਣ ਆਪਾਂ, ਤੇ ਬਾਕੀ ਤੁਹਾਨੂੰ ਮੈਂ ਜੋੜਾ ਦਿਖਾ ਦਿੰਦਾ ਆਪਾਂ ਕਿਹੜੇ ਇਹਦੇ ਵਿੱਚ ਛੱਡਾਂਗੇ, ਠੀਕ ਹੈ। ਤੇ ਜਦੋਂ ਆਪਾਂ ਇਹਦੇ ਜਿਹੜੇ ਆਪਾਂ ਮਤਲਬ ਇਹਨਾਂ ਦਾ ਜੋ ਵੀ ਆ ਨਾ ਕਨਫਰਮ ਕਰਕੇ ਪੂਰਾ, ਉਹ ਵਿੱਚ ਇਹਦੇ ਆਪਾਂ ਛੱਡਾਂਗੇ। ਇੱਕ ਮੈਂ ਓਏ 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 ਕਿੱਧਰ ਆ ਗਿਆ ਸੀਗਾ, ਇਹ ਡਰ ਹੀ ਜਾਂਦਾ ਸੱਜਣਾ ਤੋਂ ਆਪਣਿਆਂ ਤੋਂ। ਇਹਨਾਂ ਨੂੰ ਪਹਿਲਾਂ ਛੱਡ ਆਈਏ ਨਾ, ਉੱਡ ਵੀ ਨਾ ਜਾਣ ਕਿਤੇ।
ਤੇ ਲਓ ਜੀ, ਆਹ ਜੋੜਾ ਛੱਡਾਂਗੇ ਆਪਾਂ ਇਹਦੇ ਵਿੱਚ। ਤੇ ਬਾਕੀ ਤੁਹਾਨੂੰ ਪਤਾ ਕਬੂਤਰ ਤੇ ਕਬੂਤਰੀਆਂ ਆਪਣੀਆਂ ਮਸਤ ਹੋਈਆਂ ਪਈਆਂ ਹਨਾ, ਛੇ ਸੱਤ ਮਹੀਨੇ ਨਹੀਂ, ਛੇ ਸੱਤ ਜ਼ਿਆਦੇ ਹੋ ਗਏ ਆ, ਤਿੰਨ ਕੁ ਮਹੀਨੇ ਹੋ ਗਏ ਆਪਾਂ ਜੋੜੇ ਪੱਟਿਆਂ ਨੂੰ ਹਨਾ। ਤੇ ਇਹ ਤੋਂ ਬਾਅਦ ਆਪਾਂ ਲਾਏ ਨਹੀਂ ਆ, ਹੁਣ ਐਤਕੀ ਲਾਵਾਂਗੇ। ਫਿਰ ਇੱਕ ਇੱਕ ਝੋਲੀ, ਦੋ ਦੋ ਝੋਲੀਆਂ ਕਢਾ ਕੇ ਆਪਾਂ ਫਿਰ ਇਹਨਾਂ ਨੂੰ ਅਲੱਗ ਕਰ ਦਾਂਗੇ, ਠੀਕ ਹੈ। ਇਹ ਇਹਦੇ ਵਿੱਚ ਛੱਡਾਂਗੇ। ਜਿਹੜੀ ਇਹਦੇ ਨਾਲ ਕਬੂਤਰੀ ਪੱਕੀ ਸੀ, ਤੁਹਾਨੂੰ ਦੱਸਿਆ ਹੋਇਆ, ਆਪਾਂ ਕਬੂਤਰੀ ਗਾਂਹ ਦੇਤੀ ਹਨਾ। ਇਹਦਾ ਜਿਹੜਾ ਪੱਕਾ ਜੋੜਾ ਸੀਗਾ ਉਹ ਸੀਗਾ, ਫਿਰ ਆਪਾਂ ਨੂੰ ਤੋੜਨਾ ਪਿਆ, ਫਿਰ ਦੋਸਤ ਤੁਹਾਨੂੰ ਪਤਾ ਹਨਾ ਮੰਗਦਾ ਸੀ, ਫਿਰ ਆਪਾਂ ਦੇਣਾ ਪਿਆ ਆਪਾਂ ਨੂੰ। ਤੇ ਇਹ ਆਪਾਂ ਹੁਣ ਜਿਹੜਾ ਜੋੜਾ ਇਹ ਆਪਾਂ ਇੱਧਰ ਲਾਵਾਂਗੇ, ਇੱਕ ਜੋੜਾ ਆਪਾਂ ਇਹਦੇ ਹੇਠਾਂ ਲਾਉਣਾ ਵਾ, ਉਹ ਹੈਗਾ ਆਪਣਾ ਨਵਾਂ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖ ਜੂਗਾ। ਨਵੀਆਂ ਵੀਡੀਓ ਨੂੰ ਦੇਖਣਾ ਤੇ ਆਪਾਂ ਨੂੰ ਇੱਕ ਵਾਰੀ ਫੇਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਨਾ, ਵਾਰੀ-ਵਾਰੀ ਕਹਿਣਾ ਨਾ ਪਵੇ, ਭਰਾ ਸਾਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਤੇ ਫਿਰ ਮਿਲਦੇ ਹਾਂ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਆਪਣੀਆਂ ਨੂੰ ਸਾਰੀਆਂ ਜਿਹੜੀਆਂ ਵੀਡੀਓ ਜਿਹੜੇ ਵੀਰ ਭਰਾ ਨੇ ਨਹੀਂ ਦੇਖੀਆਂ, ਜ਼ਰੂਰ ਦੇਖਿਓ ਇੱਕ ਵਾਰੀ ਜਾ ਕੇ ਹਨਾ। ਜਿਵੇਂ ਹੁਣ ਨਵੇਂ ਭਰਾ ਵੇਖਦੇ ਆ, ਕਈ ਵਾਰ ਨਹੀਂ ਪਤਾ ਚੱਲਦਾ, ਪਿਛਲੀਆਂ ਵੀਡੀਓ ਨੂੰ ਦੇਖ ਲਿਆ ਕਰੋ ਤੇ ਦੱਸਿਆ ਕਰੋ ਕਮੈਂਟ ਕਰਕੇ ਕਿਵੇਂ ਦੀਆਂ ਵੀਡੀਓ ਬਣਦੀਆਂ ਹਨਾ। ਫਿਰ ਚੱਲਦੇ ਆਂ, ਫਿਰ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ।